ਹਾਂਜੀ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਵਿਆਹ ਦੀ ਵੀਡੀਓ ਹੈ, ਜਿਸ ਵਿਆਹ ਦੇ ਵਿੱਚ ਇੱਕ ਮੁੰਡਾ ਸਟੇਜ ਉੱਪਰ ਡਾਂਸਰਾਂ ਨਾਲ ਡਾਂਸ ਕਰ ਰਿਹਾ ਹੁੰਦਾ ਹੈ ਅਤੇ ਡਾਂਸਰਾਂ ਉੱਪਰ ਦੀ ਖੂਬ ਨੋਟ ਵਾਰ ਰਿਹਾ ਹੁੰਦਾ ਹੈ। ਪਰ ਜਦੋਂ ਹੀ ਉਸ ਮੁੰਡੇ ਦੀ ਘਰਵਾਲੀ ਨੂੰ ਪਤਾ ਲੱਗਦਾ ਹੈ ਤਾਂ ਉਹ ਸਟੇਜ ਦੇ ਉੱਪਰ ਚੜ੍ਹ ਆਉਂਦੀ ਹੈ ਅਤੇ ਉਸ ਨੂੰ ਬਾਂਹ ਫੜ ਕੇ ਨੀਚੇ ਲੈ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਸਟੇਜ ਦੇ ਉੱਪਰ ਮੁੰਡੇ ਕੁੜੀਆਂ ਜੋ ਨੱਚ ਰਹੇ ਹੁੰਦੇ ਹਨ, ਸਾਰੇ ਹੱਸਣ ਲੱਗ ਜਾਂਦੇ ਹਨ, ਸੋਚ ਰਹੇ ਹੁੰਦੇ ਹਨ ਕਿ ਕਿਸ ਤਰ੍ਹਾਂ ਇਸ ਦੀ ਘਰਵਾਲੀ ਧੱਕੇ ਦੇ ਨਾਲ ਉਸ ਨੂੰ ਸਟੇਜ ਤੋਂ ਲਾਹ ਕੇ ਲੈ ਗਈ। ਕਿਸ ਗਾਣੇ ਉੱਪਰ ਨੋਟ ਵਾਰ ਰਿਹਾ ਹੁੰਦਾ ਹੈ, ਇਹ ਵੀ ਤੁਸੀਂ ਸੁਣ ਲਵੋ। ਅਤੇ ਇਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ। ਇੱਕ ਵੱਲੋਂ ਲਿਖਿਆ ਜਾਂਦਾ ਹੈ, ਟਰੱਕ ਦੇ ਮਾਲਕ ਆ ਗਏ, ਅਤੇ ਦੂਸਰੇ ਵੱਲੋਂ ਲਿਖਿਆ ਜਾਂਦਾ ਹੈ, ਪੈਸਾ ਮਿਹਨਤ ਨਾਲ ਬਣਦਾ, ਅਗਲੀ ਨੂੰ ਪਤਾ ਤਾਂ ਰੋਕਦੀ ਆ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਟਰੱਕ ਪੈਂਚਰ ਕਰਤਾ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਧੱਕਾ ਭਾਬੀ ਜੀ ਨਾ ਕਰੋ ਤੁਸੀਂ ਏਦਾਂ। ਅਤੇ ਇੱਕ ਵੱਲੋਂ ਲਿਖਿਆ ਜਾਂਦਾ ਹੈ, ਭਾਜੀ ਟਰੱਕ ਦਾ ਸੌਦਾ ਨਹੀਂ ਹੋਣ ਦਿੱਤਾ ਭਾਬੀ ਨੇ। ਇਸ ਤਰ੍ਹਾਂ ਦੋਸਤੋ, ਲੋਕਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਹਨ ਇਸ ਦੇ ਬਾਰੇ, ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵਾਇਰਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।